ਸਨਾਤਨ ਮਤ ਨੂੰ ਕਿ ਸਿੱਖੀ ਨੂੰ ਕਰਦੇ ਹੋ?
ਮੈਂ ਸਾਰਿਆਂ ਨੂੰ ਕਰਦਾ, ਮੇਰਾ ਕੋਈ ਇੱਕ ਇੱਕ ਨੂੰ ਨਹੀਂ ਹੁੰਦਾ।
ਹਰੇਕ ਇਨਸਾਨ ਜਿਹੜੀ ਮਾਂ ਦੇ ਕੁੱਖ ਤੋਂ ਜਨਮ ਲੈਂਦਾ, ਜਿੱਥੇ ਮਾਂ ਪਿਓ ਦਾ ਧਰਮ ਹੁੰਦਾ, ਉਸੇ ਧਰਮ 'ਚ ਹੁੰਦਾ। ਤੁਸੀਂ ਜੇ ਸਿੱਖੀ ਨਾਲ ਸੰਬੰਧ ਰੱਖਦੇ ਹੋ ਤਾਂ ਗੁਰਦੁਆਰਾ ਸਾਹਿਬ ਕਿੰਨੀ ਵਾਰੀ ਜਾਂਦੇ ਹੋ?
ਮੈਂ ਮੰਦਿਰ ਵੀ ਜਾਂਦਾ, ਗੁਰਦੁਆਰੇ ਵੀ ਜਾਂਦਾ।
ਕਿਤੇ ਵੀ ਜਾਂਦੇ ਹੋ, ਕਿੰਨੀ ਵਾਰੀ ਜਾਂਦੇ ਹੋ? ਰੂਟੀਨ ਹੈਗੀ?
ਕਿ ਗੁਰਦੁਆਰੇ ਜਾ ਕੇ ਮੇਰਾ ਜਾਂ ਮੰਦਿਰ ਜਾ ਕੇ ਸਿਰ ਝੁਕਾ ਕੇ ਮੇਰੀ ਉਹ ਜਿਹੜੀ ਹੈ ਉੱਥੇ ਅਰਦਾਸ ਲੱਗਣੀ ਹੈ ਜਾਂ ਮੇਰੀ ਹਾਜ਼ਰੀ ਲੱਗੇਗੀ। ਜੇ ਮੈਂ ਘਰੇ ਬਹਿ ਕੇ ਵੀ ਮੱਥਾ ਟੇਕ ਸਕਦਾ ਜਾਂ ਕਰ ਸਕਦਾ।
ਨਹੀਂ ਟੇਕ ਸਕਦੇ, ਨਹੀਂ ਟੇਕ ਸਕਦੇ। ਧਰਮ ਇਹ ਨਹੀਂ ਕਹਿੰਦਾ ਵੀ ਘਰ ਬਹਿ ਕੇ ਤੁਹਾਡੀ ਹਾਜ਼ਰੀ ਲੱਗ ਸਕਦੀ ਹੈ। ਘਰ ਬਹਿ ਕੇ ਨਹੀਂ, ਹਾਂ, ਨਹੀਂ ਲੱਗ ਸਕਦੀ, ਨਹੀਂ ਲੱਗ ਸਕਦੀ, ਬਿਲਕੁਲ ਨਹੀਂ ਲੱਗ ਸਕਦੀ।
ਅੱਛਾ, ਧਰਮ ਕਹਿੰਦਾ ਘਰ ਬਹਿ ਕੇ ਹਾਜ਼ਰੀ ਨਹੀਂ ਲੱਗਦੀ। ਤੇ ਤੁਸੀਂ ਘਰੇ ਜਾਪ ਕਰਦੇ ਹੋ?
ਬਿਲਕੁਲ ਕਰਦੇ ਜੀ।
ਤੁਸੀਂ ਤਾਂ ਕਿਹਾ ਘਰੇ ਜਾਪ ਕਰਨਾ ਜਾਂ ਘਰੇ ਸਮਾਧੀ 'ਚ ਬਹਿਣਾ, ਉਹ ਕਹਿੰਦੇ ਉਹ ਹਾਜ਼ਰੀ 'ਚ ਨਹੀਂ ਆਉਂਦਾ। Do you think ਕਿ ਇੱਦਾਂ ਹੋ ਰਿਹਾ ਕਿ ਜਿਹੜੇ ਲੋਕ ਕ੍ਰਿਸਚੈਨਿਟੀ ਵੱਲ ਜਾ ਰਹੇ ਨੇ, ਉਹਨਾਂ ਨੂੰ ਆਪ ਦੇ ਹਿੰਦੂ ਧਰਮ 'ਚ ਜਾਂ ਸਨਾਤਨ ਧਰਮ 'ਚ, ਸਿੱਖ ਧਰਮ 'ਚ, ਇਸਲਾਮ ਧਰਮ 'ਚ ਉਹ ਸਕੂਨ ਨਹੀਂ ਮਿਲਿਆ ਜਾਂ ਕਿਸੇ ਨੇ ਹੱਥ ਪੱਲਾ ਨਹੀਂ ਫੜਿਆ ਤਾਂ ਉੱਧਰ ਜਾ ਰਹੇ ਨੇ?
ਪਰ ਇਹ ਜਿਹੜਾ ਸਮਾਂ ਉਹ ਬਹੁਤ ਮਨੁੱਖਤਾ ਵਾਸਤੇ ਖਤਰਨਾਕ ਹੋਏਗਾ ਆਉਣ ਵਾਲਾ ਸਮਾਂ। ਇੱਕ ਇੱਕ ਬੱਚਾ ਹੈ ਤੇ ਜਿਨ੍ਹਾਂ ਨਾਲ ਤੁਹਾਡਾ ਮੁਕਾਬਲਾ ਹੋਣਾ, ਆਉਣ ਵਾਲੇ ਸਮਿਆਂ ਦੇ ਵਿੱਚ ਮੁਕਾਬਲਾ ਹੋਣਾ, ਉਹ ਤਿੰਨ ਤਿੰਨ ਬੀਬੀਆਂ ਤੇ ਨੌ ਨੌ ਬੱਚਿਆਂ ਵਾਲੇ ਆ।
ਲਵ ਜਿਹਾਦ ਦਾ ਮਾਮਲਾ ਸਾਹਮਣੇ ਆਉਂਦਾ ਹੈ ਜਾਂ ਕਿਸੇ ਮੁਸਲਮ ਬੰਦੇ ਦੀ ਦਾੜ੍ਹੀ ਕੱਟ ਦਿੱਤੀ ਜਾਂਦੀ ਹੈ, ਉਦੋਂ ਕਿਉਂ ਨਹੀਂ ਗੱਲ ਇਹ ਸਾਹਮਣੇ ਆਉਂਦੀ ਕਿ ਉਹਨਾਂ ਪ੍ਰਤੀ ਸਿੰਪਥੀ ਕਿਉਂ ਨਹੀਂ ਨਜ਼ਰ ਆਉਂਦੀ ਕਿ ਕਿਸੇ ਧਰਮ ਗੁਰੂ ਵੱਲੋਂ ਕਿ ਕਿਉਂ ਕਿਸੇ ਬਜ਼ੁਰਗ ਦੀ ਦਾੜ੍ਹੀ ਕੱਟੀ, ਕਿਉਂ ਉਹਨੂੰ ਧੱਕੇ ਨਾਲ ਕਿਹਾ ਗਿਆ ਜੈ ਸ਼੍ਰੀ ਰਾਮ ਦਾ ਨਾਅਰਾ ਲਾਓ? ਚਰਚਾ ਛਿੜੀ ਹੈ ਤਾਂ ਦੂਰ ਤੱਕ ਜਾਊਗੀ। ਪੰਜਾਬ ਵਿੱਚ ਕੀ ਪੂਰੀ ਦੁਨੀਆ 'ਚ ਵੀ ਜਦੋਂ ਚਰਚਾ ਹੁੰਦੀ ਹੈ ਧਰਮ ਨੂੰ ਲੈ ਕੇ, ਹਰ ਬੰਦੇ ਦੇ ਆਪਣੇ ਵਿਚਾਰ ਆਪਦੇ ਹੁੰਦੇ ਨੇ ਤੇ ਦੂਜੇ ਦੇ ਵਿਚਾਰ ਜਦੋਂ ਸੁਣਨ ਲੱਗਦਾ ਹੈ, ਉਸ ਨਾਲ ਸਹਿਮਤ ਤਾਂ ਜ਼ਰੂਰ ਹੁੰਦਾ, ਪਰ ਕਿਤੇ ਨਾ ਕਿਤੇ ਆਪਣੀ ਲੱਤ ਜ਼ਰੂਰ ਉੱਪਰ ਰੱਖਦਾ। ਪੰਜਾਬ ਦੇ ਸ਼ਹਿਰ ਲੁਧਿਆਣਾ, ਇੱਥੇ ਇੱਕ ਚਰਚਾ ਹੋ ਰਹੀ ਸੀ ਪੰਜਾਬ ਬੋਰਡ ਦਾ ਪ੍ਰੋਗਰਾਮ ਦੇ ਵਿੱਚ। ਵੱਖਰੇ ਵੱਖਰੇ ਧਰਮਾਂ ਦੇ ਨੁਮਾਇੰਦੇ, ਉਹਨਾਂ ਦੇ ਐਡਵੋਕੇਟ ਤੇ ਪਹੁੰਚੇ ਨੇ। ਉਹਨਾਂ ਵਿੱਚ ਹੀ gaggi pandit ਜੀ ਸਾਡੇ ਨਾਲ ਮੌਜੂਦ ਨੇ। ਪੰਡਿਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਕਿਹਾ ਚਰਚਾ ਜਦੋਂ ਇਹ ਧਰਮ ਦੀ ਛਿੜਦੀ ਹੈ ਦੂਰ ਤੱਕ ਜਾਂਦੀ ਹੈ, ਪਰ ਇਹਦਾ ਐਂਡ ਨਹੀਂ ਕੋਈ ਨਜ਼ਰ ਆਉਂਦਾ ਕਿ ਇੱਕ ਚੀਜ਼ ਤੇ ਜਾ ਕੇ ਚਰਚਾ ਖਤਮ ਹੋ ਜਾਵੇ। ਚਰਚਾ ਦਿਨ ਜਿਵੇਂ ਜਿਵੇਂ ਦਿਨ ਲੰਘਦੇ ਰਹਿੰਦੇ ਨੇ, ਇਹ ਚਰਚਾ ਵੱਧਦੀ ਰਹਿੰਦੀ ਹੈ।
Very good. ਕੀ ਨਾਂ ਤੁਹਾਡਾ?
ਮੇਰਾ ਨਾਮ ਹੈ Rishab, Rishab Chawla ਨਾਮ ਹੈ ਮੇਰਾ।
ਸਨਾਤਨ ਮਤ ਨੂੰ ਉਹ ਕਰਦੇ ਹੋ, ਬਿਲੋਂਗ ਕਰਦੇ ਹੋ?
ਹਾਂ, ਸੁਣਾ ਕਹਿ ਸਕਦੇ ਹੋ ਮੈਨੂੰ।
ਮੈਂ ਤੁਹਾਡੇ ਸਵਾਲ ਦੇ ਤੁਹਾਨੂੰ ਜਵਾਬ ਦੂੰਗਾ। ਸਨਾਤਨ ਮਤ ਨੂੰ ਕਿ ਸਿੱਖੀ ਨੂੰ ਕਰਦੇ ਹੋ?
ਮੈਂ ਸਾਰਿਆਂ ਨੂੰ ਕਰਦਾ, ਮੇਰਾ ਕੋਈ ਇੱਕ ਇੱਕ ਨੂੰ ਨਹੀਂ ਹੁੰਦਾ।
ਸਾਰਿਆਂ ਨੂੰ ਨਹੀਂ ਹੁੰਦਾ। ਹਰੇਕ ਇਨਸਾਨ ਜਿਹੜੀ ਮਾਂ ਦੇ ਕੁੱਖ ਤੋਂ ਜਨਮ ਲੈਂਦਾ, ਜਿੱਥੇ ਮਾਂ ਪਿਓ ਦਾ ਧਰਮ ਹੁੰਦਾ, ਉਸੇ ਧਰਮ 'ਚ ਹੁੰਦਾ। ਤੇ ਤੁਸੀਂ ਜੇ ਸਿੱਖੀ ਨਾਲ ਸੰਬੰਧ ਰੱਖਦੇ ਹੋ ਤਾਂ ਗੁਰਦੁਆਰਾ ਸਾਹਿਬ ਕਿੰਨੀ ਵਾਰੀ ਜਾਂਦੇ ਹੋ?
ਮੈਂ ਮੰਦਿਰ ਵੀ ਜਾਂਦਾ, ਗੁਰਦੁਆਰੇ ਵੀ ਜਾਂਦਾ।
ਕਿੰਨੀ ਵਾਰੀ ਜਾਂਦੇ ਹੋ? ਚਲੋ ਕਿਤੇ ਵੀ ਜਾਂਦੇ ਹੋ, ਕਿੰਨੀ ਵਾਰੀ ਜਾਂਦੇ ਹੋ? ਰੂਟੀਨ ਹੈਗੀ?
ਹਰ ਚੀਜ਼ ਦੀ ਰੂਟੀਨ ਨਹੀਂ ਹੈਗੀ। ਮੈਨੂੰ ਲੱਗਦਾ ਕਿ ਹਰ ਬੰਦੇ ਦਾ ਧਰਮ ਨਾਲ ਆਪਣਾ ਇੱਕ ਰਿਲੇਸ਼ਨ ਹੋ ਸਕਦਾ।
ਇੱਥੇ ਇੱਥੇ ਮੈਂ ਧਰਮ ਦੀ ਗੱਲ ਨਹੀਂ ਕਰਨੀ ਤੁਹਾਨੂੰ।
ਜ਼ਰੂਰੀ ਨਹੀਂ ਹੈ ਮੈਂ ਕਿ ਗੁਰਦੁਆਰੇ ਜਾ ਕੇ ਮੇਰਾ ਜਾਂ ਮੰਦਿਰ ਜਾ ਕੇ ਸਿਰ ਝੁਕਾ ਕੇ ਮੇਰੀ ਉਹ ਜਿਹੜੀ ਹੈ ਉੱਥੇ ਅਰਦਾਸ ਲੱਗਣੀ ਹੈ ਜਾਂ ਮੇਰੀ ਹਾਜ਼ਰੀ ਲੱਗੇਗੀ। ਜੇ ਮੈਂ ਘਰੇ ਬਹਿ ਕੇ ਵੀ ਮੱਥਾ ਟੇਕ ਸਕਦਾ ਜਾਂ ਕਰ ਸਕਦਾ।
ਨਹੀਂ ਟੇਕ ਸਕਦੇ, ਨਹੀਂ ਟੇਕ ਸਕਦੇ। ਧਰਮ ਇਹ ਨਹੀਂ ਕਹਿੰਦਾ ਵੀ ਘਰ ਬਹਿ ਕੇ ਤੁਹਾਡੀ ਹਾਜ਼ਰੀ ਲੱਗ ਸਕਦੀ ਹੈ। ਘਰ ਬਹਿ ਕੇ ਨਹੀਂ, ਹਾਂ, ਨਹੀਂ ਲੱਗ ਸਕਦੀ, ਨਹੀਂ ਲੱਗ ਸਕਦੀ, ਬਿਲਕੁਲ ਨਹੀਂ ਲੱਗ ਸਕਦੀ।
ਅੱਛਾ, ਧਰਮ ਕਹਿੰਦਾ ਘਰ ਬਹਿ ਕੇ ਹਾਜ਼ਰੀ ਨਹੀਂ ਲੱਗਦੀ।
ਧਰਮ ਲਈ ਹੁਣ ਮੇਰੇ ਹੱਥ 'ਚ ਮਾਲਾ ਹੈ, ਜਾਪ ਬਹੁਤ ਜ਼ਰੂਰੀ ਹੈ। ਜੇ ਧਰਮੀ ਹੈ, ਕਿਸੇ ਧਰਮ ਦਾ ਵੀ ਹੈ, ਉਹ ਆਪਣੇ ਧਰਮ ਦਾ ਜਾਪ ਕਰੇ, ਠੀਕ ਹੈ, ਆਪਣੇ ਧਰਮ ਦੇ ਵਿੱਚ ਪੱਕਾ ਰਹੇ। ਘੱਟੋ ਘੱਟ 15-20 ਮਿੰਟ, 30 ਮਿੰਟ ਜ਼ਿੰਦਗੀ ਦੇ ਰੂਟੀਨ ਦੇ ਵਿੱਚ ਜੇ ਪਰਮਾਤਮਾ ਦੇ ਲੇਖੇ ਲਾਉਂਦਾ ਹੈ, ਉਸ ਜੋਤ ਦੇ ਲੇਖੇ ਲਾਉਂਦਾ ਹੈ, ਤਾਂ ਤਾਂ ਹੀ ਬੰਦਾ ਧਰਮੀ ਕਹਾ ਸਕਦਾ ਜਾਂ ਧਰਮ ਦੀ ਪਰਿਭਾਸ਼ਾ ਦੀ ਜਿਹੜੀ ਗੱਲ ਕਰ ਸਕਦਾ। ਅੱਜ ਕੀ ਹੈ, ਸਾਰੇ ਲੋਕ, ਮੈਂ ਤੁਹਾਨੂੰ ਇਕੱਲੇ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਤੁਹਾਨੂੰ ਪੁੱਛਣ ਦਾ ਕਾਰਨ ਇਹ ਸੀ ਵੀ ਜਿਹੜੇ ਲੋਕ ਅੱਜ ਜਿਸ ਸਮੇਂ 'ਚ ਵਿਚਰ ਰਹੇ ਆ, ਉਹ ਸਾਰੇ ਲੋਕ ਧਰਮ ਨਾਲ ਟੁੱਟ ਚੁੱਕੇ ਆ। ਹਰੇਕ ਬੰਦਾ ਆਪਣੀ ਜ਼ਿੰਦਗੀ 'ਚ ਇੰਨਾ ਕੁ ਬਿਜ਼ੀ ਹੈ, ਇੰਨਾ ਕੁ ਉਹਦੇ 'ਚ ਚੱਲ ਰਿਹਾ ਵੀ ਕਿਸੇ ਬੰਦੇ ਕੋਲ ਧਰਮ ਲਈ ਸਮਾਂ ਹੀ ਹੈ ਨਹੀਂ। ਇਸ ਕਰਕੇ ਜਿਹੜੀ ਧਰਮ ਦੀ ਪਰਿਭਾਸ਼ਾ, ਉਹ ਲੋਕਾਂ ਨੇ ਆਪਣੇ ਬੱਚਿਆਂ ਨੂੰ, ਆਪਣੀ ਪੀੜ੍ਹੀ ਨੂੰ ਸਕੂਲ ਟਾਈਮ ਤੋਂ ਤੋੜਤਾ ਧਰਮ ਨਾਲੋਂ। ਇੱਕ ਸੰਡੇ ਇਸ ਤਰ੍ਹਾਂ ਦਾ ਕੰਮ ਰੱਖਿਆ ਵੀ ਮੰਦਰ ਗੁਰਦੁਆਰੇ ਜੇ ਕਿਤੇ ਟਾਈਮ ਲੱਗਿਆ, ਜਾਂ ਤਾਂ ਕਿਸੇ ਦੇ ਭੋਗ ਤੇ ਤੇ ਜਾਂ ਕਿਸੇ ਦੇ ਵਿਆਹ ਦੇ ਆਨੰਦ ਕਾਰਜਾਂ ਤੇ ਜਾ ਕੇ ਆਉਣਾ ਜਾਂ ਫੇਰਿਆਂ ਤੇ ਜਾਣਾ, ਬਸ ਇੰਨਾ ਕੁ ਰੱਬ ਨਾਲ ਸੰਬੰਧ ਹੈ ਜਿਹੜਾ ਉਹ ਲੋਕਾਂ ਦਾ ਰਹਿ ਗਿਆ।
ਤੇ ਤੁਸੀਂ ਘਰੇ ਜਾਪ ਕਰਦੇ ਹੋ?
ਬਿਲਕੁਲ ਕਰਦੇ ਜੀ।
ਤੁਸੀਂ ਤਾਂ ਕਿਹਾ ਘਰੇ ਜਾਪ ਕਰਨਾ ਜਾਂ ਘਰੇ ਸਮਾਧੀ 'ਚ ਬਹਿਣਾ, ਉਹ ਕਹਿੰਦੇ ਉਹ ਹਾਜ਼ਰੀ 'ਚ ਨਹੀਂ ਆਉਂਦਾ। ਇਹ ਤਾਂ ਮਤਲਬ ਇਹ ਹੋਇਆ ਕਿ ਗੁਰਦੁਆਰਿਆਂ 'ਚ, ਮਸੀਤਾਂ 'ਚ, ਗਿਰਜਾ ਘਰਾਂ 'ਚ, ਮੰਦਰਾਂ 'ਚ ਰੱਬ ਹੈਗਾ, ਘਰਾਂ 'ਚ ਨਹੀਂ ਹੈਗਾ। ਜੇ ਮੈਂ ਨਹਾਉਣ ਲੱਗਿਆ, ਮੈਨੂੰ ਪਾਣੀ ਠੰਡਾ ਲੱਗ ਗਿਆ, ਮੈਂ ਵਾਹਿਗੁਰੂ ਦਾ ਨਾਮ ਲੈ ਲਿਆ, ਉਹ ਵਾਹਿਗੁਰੂ ਪਾਣੀ ਠੰਡਾ ਹੈ, ਉਹ ਮੇਰੀ ਹਾਜ਼ਰੀ ਨਹੀਂ ਮੰਨੀ ਜਾਣੀ।
ਨਹੀਂ ਨਹੀਂ, ਮੈਂ ਉੱਥੇ ਲੈ ਕੇ ਆਉਣਾ ਤੁਹਾਨੂੰ, ਤੁਸੀਂ ਦੁਬਾਰਾ ਮੈਨੂੰ ਉੱਥੇ ਕਰਤਾ। ਮੈਂ ਤੁਹਾਨੂੰ ਕਿਹਾ ਵੀ ਜਿਹੜਾ ਬੰਦਾ ਘਰ 'ਚ ਜਾਪ ਕਰਦਾ, 25-30 ਮਿੰਟ ਉਹਦੇ ਲਈ ਕੱਢਦਾ। ਮੈਂ ਤੁਹਾਡੀ ਗੱਲ 'ਚ ਪਹਿਲਾਂ ਕਹੀ ਹੈ, ਇਹ ਗੱਲ ਨਹੀਂ ਵੀ ਮੈਂ ਜਦੋਂ ਟਾਈਮ ਮਿਲੇਗਾ ਉਦੋਂ ਗੁਰੂ ਘਰ ਜਾਵਾਂਗਾ, ਜਦੋਂ ਟਾਈਮ ਮਿਲੇਗਾ ਮੰਦਰ ਜਾਵਾਂਗਾ, ਜਦੋਂ ਟਾਈਮ ਮਿਲੇਗਾ ਉਦੋਂ ਮਸਜਿਦ ਜਾਵਾਂਗਾ। ਨਹੀਂ, ਕਿਉਂਕਿ ਪਰਮਾਤਮਾ ਨੇ ਜਿਹੜੇ ਦਿਨ, ਸਮਾਂ, ਟਾਈਮ ਨਿਸ਼ਚਿਤ ਕੀਤੇ ਆ, ਉਹ ਤਾਂ ਹੀ ਕੀਤੇ ਆ। ਜੇ ਅੱਜ ਰੋਜ਼ੇ ਚੱਲ ਰਹੇ ਆ ਨਾ, ਰਮਜ਼ਾਨ ਦਾ ਮਹੀਨਾ ਚੱਲ ਰਿਹਾ, ਠੀਕ ਹੈ, ਇਸਲਾਮਿਕ ਲੋਕਾਂ ਦਾ, ਉਹ ਤਾਂ ਹੀ ਹੈ ਵੀ ਜੇ ਪਰਮਾਤਮਾ ਨੇ ਉਹਨਾਂ ਵਾਸਤੇ, ਉਹਨਾਂ ਦੇ ਪਰਵਰਦਗਾਰ ਨੇ ਨਿਸ਼ਚਿਤ ਕੀਤਾ ਵੀ ਆਹ ਧਰਮ ਦੇ ਦਿਨ ਨੇ, ਇਹ ਧਰਮ ਦੀ ਲਾਈਨ ਹੈ ਤੇ ਧਰਮ ਦਾ ਰਾਹ ਹੈ। ਸਾਡੇ ਸਨਾਤਨੀਆਂ ਦੇ ਅੱਗੇ ਨਰਾਤੇ ਆ ਰਹੇ ਆ, ਸਾਡੇ ਦਿਨ ਡਿਸਾਈਡ ਕੀਤੇ ਹੋਏ ਆ। ਸਾਡਾ ਜਿਹੜਾ ਬ੍ਰਹਮ ਮਹੂਰਤ ਹੈ, ਉਹ ਸਵੇਰੇ 2:30 ਵਜੇ ਤੋਂ ਬਾਅਦ ਸਟਾਰਟ ਹੋ ਜਾਂਦਾ ਵੀ ਕਦੋਂ ਸਨਾਤਨੀਆਂ ਨੇ ਉੱਠ ਕੇ ਨਹਾਉਣਾ ਹੈ, ਕਦੋਂ ਪਰਮਾਤਮਾ ਦਾ ਨਾਮ ਜਪਣਾ, ਕਦੋਂ ਜਾ ਕੇ ਪਰਮਾਤਮਾ ਨੂੰ ਨਤਮਸਤਕ ਹੋਣਾ। ਇਸ ਕਰਕੇ ਜਿਹੜੀਆਂ ਧਰਮ ਦੀਆਂ ਪਰਿਭਾਸ਼ਾਵਾਂ ਨੇ, ਉਹ ਬਹੁਤ ਨੇ। ਅੱਜ ਧਰਮ ਟੁੱਟਦੇ ਤਾਂ ਲੋਕ ਜਾ ਰਹੇ ਆ ਵੀ ਜਿਹੜੇ ਪੇਰੈਂਟਸ ਨੇ ਉਹ ਧਰਮ ਵਾਸਤੇ ਅਵੇਅਰ ਨਹੀਂ ਹੈਗੇ। ਉਹਨਾਂ ਨੂੰ ਰੋਜੀ ਰੋਟੀ ਕਮਾਉਣ ਤੋਂ ਬਾਅਦ ਆਪਣੇ ਬੱਚਿਆਂ ਲਈ, ਆਪਣੇ ਧਰਮ ਵਾਸਤੇ ਸਮਾਂ ਨਹੀਂ।
ਤੁਸੀਂ ਇੱਕ ਰਮਜ਼ਾਨ ਦੀ ਗੱਲ ਕੀਤੀ ਨਾ, ਪਿੱਛੇ ਚਰਚਾ ਬੜੀ ਛਿੜੀ, ਮੁਹੰਮਦ ਸ਼ਾਮੀ ਚੈਂਪੀਅਨਸ ਟਰੋਫੀ ਦਾ ਮੈਚ ਹੋਇਆ, ਮੁਸਲਮਾਨ ਨੇ, ਇਸਲਾਮ ਧਰਮ ਨੂੰ ਮੰਨਦੇ ਨੇ, ਉਹਨਾਂ ਨੇ ਰੋਜ਼ਾ ਨਹੀਂ ਰੱਖਿਆ, ਉਹਨਾਂ ਨੇ ਉੱਥੇ ਐਨਰਜੀ ਡਰਿੰਕ ਹੁੰਦੀ ਉਹ ਪੀ ਲਈ। ਉਹ ਕਹਿੰਦੇ ਕਿ ਮੈਂ ਆਪਣੇ ਦੇਸ਼ ਲਈ ਖੇਡਦਾ ਪਿਆ, ਕਿ ਮੈਨੂੰ ਦੇਸ਼ ਮੈਂ ਉੱਪਰ ਰੱਖ ਰਿਹਾ ਆਪਣੇ ਧਰਮ ਨਾਲੋਂ, ਕਿ ਬਾਕੀ ਮੁਸਲਿਮ ਕਮਿਊਨਿਟੀ ਜਾਂ ਬਾਕੀ ਲੋਕ ਮੈਨੂੰ ਉਸ ਲਈ ਮਾਫ ਵੀ ਨਹੀਂ ਕਰ ਸਕਦੇ।
ਮਹਾਰਾਜ ਜੀ, ਜਿਹੜਾ ਬੰਦਾ ਸਪੋਰਟਸਮੈਨ ਹੈ, ਜਿਹੜਾ ਬੰਦਾ ਦੇਸ਼ ਵਾਸਤੇ ਖੇਡ ਰਿਹਾ, ਜਿਹੜਾ ਸੈਨਿਕ ਹੈ, ਉਹਦਾ ਧਰਮ ਹੈ ਜਿਹੜਾ ਉਹ ਦੇਸ਼ ਦੀ ਰੱਖਿਆ ਤੇ ਸੁਰੱਖਿਆ ਧਰਮ ਹੈ ਸੈਨਿਕ ਦਾ, ਠੀਕ ਹੈ। ਇੱਕ ਖਿਡਾਰੀ ਸੈਨਿਕ ਦੇ ਰੂਪ ਦੇ ਵਿੱਚ ਵਿਦੇਸ਼ੀ ਧਰਤੀ ਤੇ ਜਾ ਕੇ ਖੇਡ ਰਿਹਾ ਤੇ ਉਹਦੀ ਆਪਣੀ ਸਰੀਰਕ ਪੂਰਤੀ ਵਾਸਤੇ ਫਿਜ਼ੀਕਲ ਤੌਰ ਤੇ ਪਾਣੀ ਪੀਏ, ਡਰਿੰਕ ਪੀਏ, ਕੁਝ ਵੀ ਪੀਏ। ਜਦੋਂ ਉਹ ਉਸ ਕੰਮ ਤੋਂ ਰਿਟਾਇਰਡ ਹੋ ਜਾਏਗਾ, ਉਸ ਤੋਂ ਬਾਅਦ ਉਹਨੂੰ ਆਪਣੇ ਧਰਮ ਦੀ ਪਾਲਣਾ ਕਰਨੀ ਚਾਹੀਦੀ ਹੈ। ਓਨੇ ਟਾਈਮ ਵਾਸਤੇ ਉਹ ਦੇਸ਼ ਦਾ ਜਿਹੜਾ ਸਿਪਾਹੀ ਹੈ, ਉਹ ਆਪਣੇ ਸਰੀਰਕ ਪੂਰਤੀ ਵਾਸਤੇ ਕੁਝ ਵੀ ਜਿਹੜਾ ਲੈ ਸਕਦਾ।
ਤੇ ਹੋਰ ਕਿਸੇ ਕਿੱਤੇ 'ਚ ਨਹੀਂ ਆਉਂਦਾ? ਜੇ ਮੈਂ ਕਹਾਂ ਪੱਤਰਕਾਰਤਾ ਮੇਰਾ ਧਰਮ ਹੈ, ਮੈਨੂੰ ਇਸ ਤੋਂ ਇਲਾਵਾ ਹੋਰ ਕੋਈ ਨਹੀਂ ਚੀਜ਼ ਸਮਝ ਆਉਂਦੀ, ਕਿ ਮੈਂ ਜੇ ਟਾਈਮ ਨਹੀਂ ਕੱਢ ਪਾ ਰਿਹਾ, ਮੈਨੂੰ ਆਪਣਾ ਧਰਮ ਮੰਨ ਰਿਹਾ, ਤੇ ਉਹ ਉਸ ਚੀਜ਼ ਕਿੱਤੇ 'ਚ ਨਹੀਂ ਆਉਂਦੀ ਫਿਰ?
ਨਹੀਂ ਆਉਂਦੀ, ਬਿਲਕੁਲ ਨਹੀਂ ਆਉਂਦੀ।
ਕਿਉਂਕਿ ਕੋਈ ਵੀ ਪੱਤਰਕਾਰ ਦੇਸ਼ ਲਈ ਸ਼ਹੀਦ ਹੋਣ ਨੂੰ ਤਿਆਰ ਨਹੀਂ ਅੱਜ ਦੀ ਘੜੀ 'ਚ। ਕੋਈ ਵੀ ਪੱਤਰਕਾਰ ਜਿਹੜਾ ਇਮਾਨਦਾਰੀ ਨਾਲ ਚੌਥਾ ਜਿਹਨੂੰ ਥੰਮ ਗਿਣਿਆ ਜਾਂਦਾ ਸੀ ਇਨਸਾਫ ਦਾ, ਉਹ ਇਨਸਾਫ ਕਿਤੇ ਵੀ ਪੱਤਰਕਾਰੀ 'ਚ ਨਜ਼ਰ ਨਹੀਂ ਆਉਂਦਾ।
ਸਾਰੇ ਪੱਤਰਕਾਰਾਂ ਨੂੰ ਇੱਕੋ ਕੈਟਾਗਰੀ 'ਚ ਰੱਖ ਰਹੇ ਹੋ ਤੁਸੀਂ?
ਮੈਂ ਸਾਰਿਆਂ ਨੂੰ ਇੱਕੋ ਕੈਟਾਗਰੀ 'ਚ ਨਹੀਂ ਰੱਖ ਰਿਹਾ, ਪਰ ਅੱਜ ਜਿੱਥੇ ਪੰਜਾਬ ਨੂੰ ਲੋੜ ਹੈ, ਚਿੱਟੇ ਨਾਲ ਪੰਜਾਬ ਜੂਝ ਰਿਹਾ, ਅੱਜ 99% ਲੋਕ ਸਰਕਾਰਾਂ ਦੇ ਹੱਕ ਦੇ ਵਿੱਚ ਚਲੇ ਜਾਂਦੇ ਆ ਪੱਤਰਕਾਰ ਭਾਈਚਾਰਾ। ਉਹਨਾਂ ਦਾ ਕਾਰਨ ਹੈ ਵੀ ਉਹਨਾਂ ਨੇ ਸਰਕਾਰਾਂ ਤੋਂ ਐਡ ਲੈਣੀ ਹੁੰਦੀ ਹੈ, ਸਰਕਾਰਾਂ ਦੇ ਖਿਲਾਫ ਕੋਈ ਗੱਲ ਨਹੀਂ ਕਰਨੀ ਹੁੰਦੀ, ਅਫਸਰਸ਼ਾਹੀ ਨੂੰ ਖੁਸ਼ ਰੱਖਣਾ ਹੁੰਦਾ। ਇਸ ਕਰਕੇ ਜਿਹੜਾ ਬੰਦਾ ਦੇਸ਼, ਕੌਮ ਤੇ ਸਟੇਟ ਲਈ ਕੰਮ ਨਹੀਂ ਕਰ ਸਕਦਾ, ਤੇ ਉਹ ਦੇਖੋ ਉਹਨਾਂ ਉਸ ਕੈਟਾਗਰੀ 'ਚ ਨਹੀਂ ਆਉਂਦਾ ਜਿਹੜੇ ਸ਼ੋਲਡਰ ਕੈਟਾਗਰੀ ਹੁੰਦੀ ਹੈ।
ਤੇ ਹੁਣ ਤੁਸੀਂ ਕਿਹਾ ਕਿ ਨਸ਼ੇ ਤੋਂ ਜੂਝ ਰਿਹਾ, ਇਕੱਲੇ ਗੱਲ ਪੰਜਾਬ ਦੀ ਨਹੀਂ, ਅਸੀਂ ਪੰਜਾਬ ਤੋਂ ਨਹੀਂ, ਇਹ ਸਾਨੂੰ ਇਸ ਕਰਕੇ ਲੱਗਦਾ ਸਾਨੂੰ ਇਹ ਸਾਡੀ ਮਾਂ ਹੈ ਪੰਜਾਬ।
ਪੰਜਾਬ ਵੱਧ ਜੂਝ ਰਿਹਾ।
ਅਸੀਂ ਨਹੀਂ ਚਾਹਾਂਗੇ ਸਾਡੀ ਮਾਂ ਤੇ ਕੋਈ 19 21 ਕੋਈ ਗਲਤ ਬੋਲੇ ਜਾਂ ਉਹ 'ਤੇ ਕੋਈ ਆਂਚ ਆਵੇ। ਅਸੀਂ ਜਦੋਂ ਪੰਜਾਬ ਤੋਂ ਬਾਹਰ ਨਿਕਲਦੇ ਹਾਂ, ਤੁਸੀਂ ਵੀ ਜਾਂਦੇ ਹੋਗੇ ਬੰਬੇ, ਗੋਆ, ਦਿੱਲੀ, ਤੁਸੀਂ ਇਹਨਾਂ ਜੇ ਸਟੇਟਸ ਜਾ ਕੇ ਦੇਖੋ, ਇਹਨਾਂ ਦੇ ਤੇ ਲੋਕਾਂ ਦਾ ਆਵਾ ਹੀ ਉੱਤਿਆ ਪਿਆ। ਇਹ ਤਾਂ ਧਰਮ ਤੋਂ ਵੀ ਪਿਛੜੇ ਪਏ ਨੇ, ਇਹ ਆਪਣੇ ਮਾਪਿਓ ਨੂੰ ਨਹੀਂ, ਮਾਪਿਓ ਨੂੰ ਕੁਝ ਨਹੀਂ ਸਮਝਦੇ।
ਧਰਮ ਤੋਂ ਤਾਂ ਦੇਖੋ ਸਾਰਾ ਵਿਸ਼ਵ ਕੀ, ਸਾਰਾ ਭਾਰਤ ਵਿਛੜ ਚੁੱਕਿਆ ਧਰਮ ਤੋਂ, ਤਾਂ ਹੀ ਵਿਦੇਸ਼ੀ ਧਰਮ ਹੈ ਜਿਹੜੇ ਉਹ ਸਾਡੇ ਤੇ ਹੈਵੀ ਹੋ ਰਹੇ ਆ। ਅਸੀਂ ਆਪਣਾ ਧਰਮ, ਕਰਮ, ਸਾਰੀਆਂ ਚੀਜ਼ਾਂ ਛੱਡ ਚੁੱਕੇ ਹਾਂ।
ਕਿਹੜਾ ਵਿਦੇਸ਼ੀ ਧਰਮ?
ਕ੍ਰਿਸਚੀਅਨਿਟੀ।
ਤੁਹਾਨੂੰ ਲੱਗਦਾ ਕਿ ਹਾਵੀ ਹੋ ਰਿਹਾ?
100%। ਅਸੀਂ ਆਪਣਾ ਐਜੂਕੇਸ਼ਨ ਸਿਸਟਮ ਉਹਨਾਂ ਦੇ ਹੱਥ 'ਚ ਫੜਾ ਚੁੱਕੇ ਹਾਂ। ਅਸੀਂ ਆਪਣੀ ਜ਼ਿੰਦਗੀ ਦੀ ਜਿਹੜੀ ਮੇਨ ਵਾਗਡੋਰ ਆ ਸਾਰੀ ਉਹਨਾਂ ਦੇ ਹੱਥ 'ਚ ਫੜਾ ਕੇ ਵਿਦੇਸ਼ ਜਾਣ ਦੀ ਇੱਕ ਹੂੜ ਦੇ ਵਿੱਚ ਅਸੀਂ ਲੋਕ ਸਾਰੇ ਜਿਹੜੇ ਆ ਕ੍ਰਿਸਚੀਅਨਿਟੀ ਨੂੰ ਲਾਈਕ ਕਰ ਰਹੇ ਹਾਂ।
Do you think ਕਿ ਇਦਾਂ ਹੋ ਰਿਹਾ ਕਿ ਜਿਹੜੇ ਲੋਕ ਕ੍ਰਿਸਚੀਅਨਿਟੀ ਵੱਲ ਜਾ ਰਹੇ ਨੇ, ਉਹਨਾਂ ਨੂੰ ਆਪ ਦੇ ਹਿੰਦੂ ਧਰਮ 'ਚ ਜਾਂ ਸਨਾਤਨ ਧਰਮ 'ਚ, ਸਿੱਖ ਧਰਮ 'ਚ, ਇਸਲਾਮ ਧਰਮ 'ਚ ਉਹ ਸਕੂਨ ਨਹੀਂ ਮਿਲਿਆ ਜਾਂ ਕਿਸੇ ਨੇ ਹੱਥ ਪੱਲਾ ਨਹੀਂ ਫੜਿਆ ਤਾਂ ਉਧਰ ਜਾ ਰਹੇ ਨੇ?
ਐਸੀ ਗੱਲ ਨਹੀਂ, ਗੱਲ ਇਹ ਹੈ ਸਕੂਨ ਉਹਨਾਂ ਧਰਮਾਂ 'ਚ ਬਹੁਤ ਹੈ ਜਿਹੜੇ ਭਾਰਤ ਦੀ ਧਰਤੀ ਤੇ ਜਨਮ ਲਿਆ, ਜਿਹੜੇ ਧਰਮ ਆਏ ਆ, ਉਹਨਾਂ 'ਚ ਬਹੁਤ ਸਕੂਨ ਆ, ਸਾਰਾ ਕੁਝ ਹੈ। ਚੱਕਰ ਇਹ ਹੈ ਵੀ ਅੱਜ ਜਿਹੜਾ ਇੱਕ ਇੱਕ ਬੱਚਾ ਹੈ ਹਰੇਕ ਬੰਦੇ ਕੋਲ, ਪੇਰੈਂਟਸ ਆਪਣੇ ਬੱਚੇ ਨੂੰ ਟਾਈਮ ਨਹੀਂ ਦੇ ਪਾਉਂਦੇ। ਇੱਕ ਕਨਵੈਂਟ ਸਕੂਲਾਂ ਦਾ ਜਿਹੜਾ ਇਸ ਤਰ੍ਹਾਂ ਹੜ੍ਹ ਆ ਗਿਆ, ਉਹਦੇ ਵਿੱਚ ਸਾਰੇ ਬੱਚਿਆਂ ਨੂੰ ਪੜ੍ਹਾ ਕੇ ਸਭ ਨੂੰ ਇਹ ਲੱਗਦਾ ਵੀ ਮੇਰਾ ਬੱਚਾ ਸਫਲ ਹੋ ਜਾਏਗਾ। ਤੇ ਉੱਥੇ ਪੰਜਾਬ ਦੇ ਕਿਸੇ ਵੀ ਸਕੂਲ ਦੇ ਵਿੱਚ ਮੰਦਿਰ ਜਾਂ ਗੁਰਦੁਆਰਾ ਨਹੀਂ ਹੈਗਾ, ਜਿੱਥੇ ਮਰਜ਼ੀ ਦੇਖ ਲਓ ਜਾ ਕੇ।
ਸਾਡੇ ਸਕੂਲ 'ਚ ਤਾਂ ਸੀਗਾ, ਅਸੀਂ ਜਿੱਥੋਂ ਪੜ੍ਹੇ ਆ, ਸਾਡੇ ਸੀਗਾ।
ਦੇਖੋ ਸਾਡਿਆਂ 'ਚ ਨਹੀਂ ਹੈਗਾ
ਸਾਡੇ ਜਿਹੜੀ ਸਵੇਰੇ ਪ੍ਰੇਅਰ ਹੁੰਦੀ ਸੀਗੀ, ਉਹ ਵੀ ਮਾਤਾ ਸਰਸਵਤੀ ਨੂੰ ਉਹਨਾਂ ਦੀ ਆਰਾਧਨਾ ਕਰਦੇ ਹੋਏ ਹੁੰਦੀ ਸੀਗੀ।
ਦੇਖੋ ਸਾਡੇ ਵੀ ਉਸ ਸਮੇਂ ਦੇਸ਼ ਸ਼ਿਵਾ ਮੋਹੇ ਨਾਲ ਹੀ ਸ਼ੁਰੂਆਤ ਹੁੰਦੀ ਸੀ।
ਬਿਲਕੁਲ ਬਿਲਕੁਲ।
ਠੀਕ ਹੈ, ਪਰ ਸਕੂਲਾਂ ਦੇ ਵਿੱਚ ਗੁਰਦੁਆਰੇ ਜਾਂ ਮੰਦਿਰ ਨਹੀਂ ਸੀ ਹੈਗੇ ਪੰਜਾਬ 'ਚ। ਠੀਕ ਹੈ, ਅੱਜ ਜਿੱਥੇ ਵੀ ਕ੍ਰਿਸਚੀਅਨਿਟੀ ਦੇ ਸਕੂਲ ਨੇ ਉੱਥੇ ਚਰਚ ਬਹੁਤ ਜ਼ਰੂਰੀ ਕੰਪਲਸੇਸ਼ਨ ਹੈ। ਸਕੂਲ ਬਾਅਦ 'ਚ ਬਣਦਾ, ਚਰਚ ਪਹਿਲਾਂ ਬਣੀ ਹੁੰਦੀ ਹੈ ਅੰਦਰ। ਤੇ ਚਾਹੇ ਉਹ ਹਿੰਦੂਆਂ ਦਾ ਜਵਾਕ ਹੈ, ਚਾਹੇ ਸਿੱਖਾਂ ਦਾ ਜਵਾਕ ਹੈ, ਸਭ ਤੋਂ ਪਹਿਲਾਂ ਉਹਨੂੰ ਪ੍ਰੇਅਰ ਕਰਵਾਈ ਜਾਂਦੀ ਹੈ। ਸਭ ਤੋਂ ਪਹਿਲਾਂ ਉਹਨੂੰ ਉਹਦੇ ਜਿਹੜੀਆਂ ਜੜ੍ਹਾਂ ਨੇ, ਜਿੱਥੋਂ ਜੁੜਿਆ ਸੀ ਉੱਥੋਂ ਕੱਟ ਕੀਤਾ ਜਾਂਦਾ, ਉਹਨੂੰ ਆਪਣੇ ਵਾਲੇ ਪਾਸੇ ਲਿਆ ਕੇ। ਉਸ ਤੋਂ ਬਾਅਦ ਅਜਿਹੇ ਹਜ਼ਾਰਾਂ ਕਿੱਸੇ ਨੇ ਜਿਹੜੇ ਬੱਚਿਆਂ ਨੇ ਆਪਣੇ ਨਾਂ ਚੇਂਜ ਕਰਕੇ, ਆਪਣੇ ਪਾਸਪੋਰਟ ਚੇਂਜ ਕਰਕੇ, ਕਿਉਂਕਿ ਨਾਂ ਦੇ ਮਗਰ ਸਿੰਘ ਜਾਂ ਕੁਮਾਰ ਲੱਗਦਾ ਹੋਵੇਗਾ, ਉਹਨੂੰ ਜਿਹੜੀ ਨਾਗਰਿਕਤਾ ਹੈ ਉਹ 100-150 ਦੇਸ਼ਾਂ ਦੇ ਵਿੱਚ ਨਹੀਂ ਮਿਲ ਸਕਦੀ, ਤਕਰੀਬਨ ਦਿੱਕਤ ਆਉਂਦੀ ਹੈ ਲੈਣ 'ਚ ਜਿੱਥੇ ਕ੍ਰਿਸਚੀਅਨਿਟੀ ਦਾ ਰਾਜ ਹੈ। ਤੇ ਇੱਧਰੋਂ ਜਦੋਂ ਰਿਕਮੈਂਡੇਸ਼ਨ ਹੋ ਕੇ ਜਾਂਦੀ ਹੈ, ਉਹਦੇ ਨਾਂ ਦੇ ਮਗਰ ਇਹਨਾਂ ਦਾ ਮੋਹਰ ਲੱਗੀ ਹੁੰਦੀ ਹੈ, ਧਰਮ ਪਰਿਵਰਤਨ ਕੀਤਾ ਹੁੰਦਾ, ਹਾਂ, ਧਰਮ ਪਰਿਵਰਤਨ ਕੀਤਾ ਹੁੰਦਾ, ਉਹਨਾਂ ਨੂੰ ਬੜੇ ਆਰਾਮ ਨਾਲ ਉਧਰ ਜਿਹੜੀ ਹੈ ਗ੍ਰੀਨ ਕਾਰਡ, ਨਾਗਰਿਕਤਾ ਮਿਲ ਜਾਂਦੀ ਹੈ। ਇਸ ਕਰਕੇ ਵੀ ਇਹ ਪੱਖ ਵੀ ਕਿਤੇ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ ਵੀ ਪੰਜਾਬ ਦਾ ਨੌਜਵਾਨ ਜਿਹੜਾ ਧਰਮ ਪਰਿਵਰਤਨ ਹੈ ਇਸ ਪੱਖ ਬਹੁਤ ਵੱਡੇ ਪੱਧਰ ਤੇ ਕਰ ਰਿਹਾ।
ਤੇ ਹੁਣ ਤੁਸੀਂ ਕਿਹਾ ਕ੍ਰਿਸਚੀਅਨ ਸਕੂਲਸ ਹੈਗੇ ਨੇ, ਸਨਾਤਨ ਸਕੂਲ ਕਿਉਂ ਨਹੀਂ ਬਣ ਪਾ ਰਹੇ?
ਹੈਗੇ, ਕਿਉਂ ਨਹੀਂ ਬਣ ਪਾ ਰਹੇ?
ਮੈਂ ਉਹੀ ਕਹਿ ਰਿਹਾ ਨਾ, ਉਸ ਲੈਵਲ ਤੇ ਉਹਨਾਂ ਦੀ ਹਾਂ, ਤੇ ਫਿਰ ਉਹਨਾਂ ਬਾਰੇ ਵੀ ਅਸੀਂ ਗੱਲ ਕਰ ਰਹੇ ਹਾਂ।
ਹੈਗੇ, ਉਸ ਲੈਵਲ ਦੀ ਹੈਗੇ ਆ। ਬਹੁਤ ਹੈਗੇ ਆ, ਸਿੱਖਾਂ ਦੇ ਇੰਨੇ ਸਕੂਲ ਹੈ, ਗੁਰੂ ਸਿੱਖ ਅਕੈਡਮੀ ਹੈ, ਅਕਾਲ ਅਕੈਡਮੀ ਹੈ, ਬਹੁਤ ਬਹੁਤ CBSE school ਨੇ। ਪਰ ਗੱਲ ਇਹ ਹੈ, ਭੇਡ ਚਾਲ ਹੈ। ਅਸੀਂ ਲੋਕ ਕਲਯੁਗ ਦੇ ਉਸ ਪੜਾਅ ਦੇ ਵਿੱਚ ਆ, ਅਸੀਂ ਭੇਡ ਚਾਲ ਨੂੰ ਜ਼ਿਆਦਾ ਕਾਪੀ ਕਰਦੇ ਹਾਂ, ਅਸੀਂ ਇੱਕ ਦੂਜੇ ਦੇ ਪਿੱਛੇ ਹੋ ਤੁਰੇ। ਪਰ ਇਹ ਜਿਹੜਾ ਸਮਾਂ ਉਹ ਬਹੁਤ ਮਨੁੱਖਤਾ ਵਾਸਤੇ ਖਤਰਨਾਕ ਹੋਏਗਾ ਆਉਣ ਵਾਲਾ ਸਮਾਂ। ਇੱਕ ਇੱਕ ਬੱਚਾ ਹੈ ਤੇ ਜਿਨ੍ਹਾਂ ਨਾਲ ਤੁਹਾਡਾ ਮੁਕਾਬਲਾ ਹੋਣਾ, ਆਉਣ ਵਾਲੇ ਸਮਿਆਂ ਦੇ ਵਿੱਚ ਮੁਕਾਬਲਾ ਹੋਣਾ, ਉਹ ਤਿੰਨ ਤਿੰਨ ਬੀਬੀਆਂ ਤੇ ਨੌ ਨੌ ਬੱਚਿਆਂ ਵਾਲੇ ਆ। ਬਹੁਤ ਖਤਰਨਾਕ ਸਮਾਂ ਜਿਹੜਾ ਉਹਦਾ ਫੇਸ ਕਰਨਾ ਪਏਗਾ।
ਕਿਹਦੇ ਬਾਰੇ, ਕਿੰਨੇ ਬਾਰੇ ਗੱਲ ਕਰ ਰਹੇ ਹੋ?
ਤੁਸੀਂ ਆਪ ਦੇਖ ਲਓ, ਭਾਰਤ ਦੇ ਵਿੱਚ ਤਿੰਨ ਤਿੰਨ ਜਨਾਨੀਆਂ ਰੱਖਣ ਦਾ ਕਿਹਨੂੰ ਅਧਿਕਾਰ ਹੈ? ਨੌ ਨੌ ਬੱਚੇ ਪੈਦਾ ਕਰਨ ਦਾ ਕਿਹਨੂੰ ਅਧਿਕਾਰ ਹੈ? ਬਾਕੀ ਹਿੰਦੁਸਤਾਨੀਆਂ ਨੂੰ ਜਿਹੜੇ ਇੰਡੀਅਨ ਲੋਕ ਸੀ, ਇਹਨਾਂ ਤਾਂ ਫੜ ਫੜ ਕੇ ਨਸਬੰਦੀਆਂ ਕਰ ਦਿੱਤੀਆਂ ਗਈਆਂ ਸੀ।
ਨਹੀਂ, ਫਿਰ ਜਦੋਂ ਲਵ ਜਿਹਾਦ ਦਾ ਮਾਮਲਾ ਸਾਹਮਣੇ ਆਉਂਦਾ ਹੈ ਜਾਂ ਕਿਸੇ ਮੁਸਲਮ ਬੰਦੇ ਦੀ ਦਾੜ੍ਹੀ ਕੱਟ ਦਿੱਤੀ ਜਾਂਦੀ ਹੈ, ਉਦੋਂ ਕਿਉਂ ਨਹੀਂ ਗੱਲ ਇਹ ਸਾਹਮਣੇ ਆਉਂਦੀ ਕਿ ਉਹਨਾਂ ਪ੍ਰਤੀ ਸਿੰਪਥੀ ਕਿਉਂ ਨਹੀਂ ਨਜ਼ਰ ਆਉਂਦੀ ਕਿ ਕਿਸੇ ਧਰਮ ਗੁਰੂ ਵੱਲੋਂ ਕਿ ਕਿਉਂ ਕਿਸੇ ਬਜ਼ੁਰਗ ਦੀ ਦਾੜ੍ਹੀ ਕੱਟੀ, ਕਿਉਂ ਉਹਨੂੰ ਧੱਕੇ ਨਾਲ ਕਿਹਾ ਗਿਆ ਜੈ ਸ਼੍ਰੀ ਰਾਮ ਦਾ ਨਾਰਾ ਲਾਓ?
ਹਾਂ, ਉਸ ਸਮੇਂ ਕਿਉਂ ਨਹੀਂ ਕੋਈ ਤੁਹਾਡਾ ਪੱਤਰਕਾਰ ਭਾਈਚਾਰੇ ਵਾਲਾ ਬੋਲਦਾ ਵੀ ਨਿਕਾਹ ਮੁੰਡਾ ਕਰਾ ਕੇ ਲੈ ਜਾਂਦਾ ਅਕਸ਼ੇ ਕੁਮਾਰ ਬਣ ਕੇ ਤੇ ਜਾ ਕੇ ਕਹਿੰਦਾ ਅੱਬਾ ਨਾਲ ਵੀ ਤੈਨੂੰ ਜਿਹੜਾ ਸੰਬੰਧ ਰੱਖਣਾ ਪੈਣਾ, ਅੱਬਾ ਦੀ ਉਹ ਬੇਗਮ ਬਣਨਾ ਪੈਣਾ। ਉਸ ਸਮੇਂ ਪੱਤਰਕਾਰ ਭਾਈਚਾਰਾ ਤੇ ਜਿਹੜਾ ਮੀਡੀਆ ਕਿੱਥੇ ਚਲਾ ਜਾਂਦਾ? ਜੇ ਕੋਈ ਵੰਦਨਾ ਸ਼ਰਮਾ ਵਿਆਹ ਕਰਾ ਲੈਂਦੀ ਹੈ ਕਿਸੇ ਅਕਸ਼ੇ ਕੁਮਾਰ, ਬਾਅਦ ਚ ਪਤਾ ਲੱਗਦਾ ਵੀ ਅਬਦੁਲ ਰਹੀਮ ਹੈ, ਤੇ ਉਹ ਕਹਿੰਦਾ ਤਲਾਕ ਤਲਾਕ ਤਲਾਕ, ਗੱਲ ਨਿਬੜ ਗਈ ਵੀ ਤੈਨੂੰ ਹਲਾਲਾ ਮੇਰੇ ਫਾਦਰ ਤੋਂ ਹੋਣਾ ਪੈਣਾ। ਉਸ ਸਮੇਂ ਜਿਹੜਾ ਭਾਰਤ ਦਾ ਮੀਡੀਆ, social media, ਇਹ ਇੱਥੇ ਚੱਲਣ ਵਾਲੇ YouTube ਦੇ ਚੈਨਲ ਨੇ, ਇਹਨਾਂ ਲੋਕਾਂ ਨੂੰ ਉਸ ਸਮੇਂ ਕੀ ਚੱਕਰ ਹੋ ਜਾਂਦਾ, ਕਿਉਂ ਦੰਦਨ ਪੈ ਜਾਂਦੀ ਹੈ, ਬੋਲਣਾ ਬੰਦ ਹੋ ਜਾਂਦਾ, ਉਹ ਚੀਜ਼ਾਂ ਕਿਉਂ ਨਹੀਂ ਦਿਖਾਈਆਂ ਜਾਂਦੀਆਂ?
ਤੁਹਾਨੂੰ ਲੱਗਦਾ ਕਿ ਕੋਈ ਚੈਨਲ ਨਹੀਂ ਇਹ ਗੱਲਾਂ ਦਿਖਾਉਂਦਾ?
ਕੋਈ ਇੱਕ ਚੈਨਲ ਵੀ ਨਹੀਂ ਦਿਖਾਉਂਦਾ, ਬਿਲਕੁਲ ਨਹੀਂ ਅਜਿਹੀਆਂ ਖਬਰਾਂ।
ਕੀ ਡਰ ਹੈ ਉਹਨਾਂ ਨੂੰ, ਕਿਸ ਚੀਜ਼ ਦਾ ਡਰ?
ਪਤਾ ਨਹੀਂ ਕੀ ਹੈ।
ਤੁਸੀਂ ਇੱਕ ਧਰਮ ਗੁਰੂ ਹੋ, ਪ੍ਰੀਚਰ ਹੋ।
ਜ਼ਿਆਦਾ ਨੇ, ਕੀ ਸਿਸਟਮ ਹੈ? ਕਿਉਂਕਿ ਜੇ ਦੇਖੋ ਜਿਹੜੇ ਸਾਡੇ ਭਾਰਤ 'ਚ ਪੱਤਰਕਾਰ ਨੇ, ਉਹਨਾਂ 'ਚ ਇੱਕਾ ਦੁੱਕਾ ਪੱਤਰਕਾਰ ਉਹਨਾਂ ਦੀ ਕਮਿਊਨਿਟੀ ਦੇ ਹੋ ਸਕਦੇ ਆ। ਮੈਕਸਿਮਮ ਜਿਹੜੇ ਪੱਤਰਕਾਰ ਨੇ ਸਾਡੀ ਕਮਿਊਨਿਟੀਆਂ ਦੇ ਨੇ। ਤੇ ਮੈਨੂੰ ਲੱਗਦਾ ਵੀ ਪੱਤਰਕਾਰ ਭਾਈਚਾਰੇ ਦੇ ਵੀ ਜਿਹੜੇ ਬੱਚੇ ਆ, ਉਹ ਵੀ ਉਹਨਾਂ ਸਕੂਲਾਂ 'ਚ ਪੜ੍ਹ ਕੇ ਆਏ, ਅਗਲਾ ਕਹਿੰਦਾ ਆਪਣਾ ਟਾਈਮ ਟਪਾਣਾ, ਆਪਾਂ ਨੂੰ ਕੀ ਲੋੜ ਹੈ।
ਤੇ ਜਦ ਤੱਕ ਸਾਡੇ ਨਾਲ ਨਹੀਂ ਬੀਤ ਰਹੀ, ਅਸੀਂ ਕਿਉਂ ਉਹਦੇ ਮਾਮਲੇ 'ਚ ਬੋਲੇ, ਉਹ 'ਚ ਕਿਉਂ ਉਹਦਾ ਪੱਡਾ ਫਸਾਈਏ? ਫਿਰ ਤੁਹਾਨੂੰ ਕੀ ਲੱਗਦਾ ਹੈ? ਅਸੀਂ ਦੇਖੋ, ਅਸੀਂ ਕੋਈ
ਮੇਰਾ ਇੱਕ ਸੁਨੇਹਾ ਤੁਹਾਡੇ ਚੈਨਲ ਤੋਂ ਸਾਰੇ ਸਨਾਤਨੀਆਂ ਵਾਸਤੇ, ਹਿੰਦੂਆਂ ਵਾਸਤੇ ਵੀ ਜਿੰਨੇ ਮਰਜ਼ੀ ਅਸੀਂ ਰੌਲਾ ਪਾ ਲਈਏ ਵੀ hindu rashtra, ਜਿੰਨਾ ਮਰਜ਼ੀ ਸਿੱਖ ਭਾਈਚਾਰੇ ਦੇ ਲੋਕ ਰੌਲਾ ਪਾ ਲੈਣ ਖਾਲਿਸਤਾਨ, ਆਉਣ ਵਾਲੇ 10 ਸਾਲਾਂ 'ਚ ਜੇ ਉਹਨਾਂ ਦੀ ਪੈਦਾਵਾਰ ਇਸੇ ਤਰ੍ਹਾਂ ਹੀ ਵੱਧਦੀ ਰਹੀ, ਅੱਜ ਜਿਹੜੇ 2.5 ਸਾਲ ਤੋਂ ਲੈ ਕੇ 10 ਸਾਲ ਤੱਕ ਦੇ ਬੱਚਿਆਂ ਦਾ ਨਵਾਂ ਸਰਵੇ ਸਾਹਮਣੇ ਆਇਆ, ਉਹਦੇ 'ਚੋਂ 3.5% ਅੱਗੇ ਲੰਘੇ ਤੁਹਾਡੇ ਤੋਂ ਬੱਚੇ ਪੈਦਾ ਕਰਨ 'ਚ, ਉਹਨਾਂ ਦੀ ਆਬਾਦੀ ਵਧ ਗਈ।
ਜੀ,
ਜੇ ਇਸੇ ਪ੍ਰਕਾਰ ਚੱਲਦਾ ਰਿਹਾ ਤਾਂ ਆਉਣ ਵਾਲੇ 10 ਸਾਲਾਂ 'ਚ ਨਾ ਹਿੰਦੂਆਂ ਨੂੰ hindu rashtra ਮਿਲਣਾ, ਨਾ ਸਿੱਖਾਂ ਨੂੰ ਖਾਲਿਸਤਾਨ ਮਿਲਣਾ। ਸਾਨੂੰ ਤਰਸ ਦੇ ਆਧਾਰ ਤੇ ਜਿਹੜਾ ਉਹ ਅਲਪਸੰਖਿਆ ਦੇ ਵਿੱਚ ਭਾਰਤ 'ਚ ਗੁਜ਼ਾਰਾ ਕਰਨਾ ਪੈਣਾ। ਮੇਰੀ ਗੱਲ ਯਾਦ ਰੱਖਿਓ, ਸਾਰੇ ਜਣੇ ਪਰਿਵਾਰ ਦਾ ਜਿਹੜਾ ਵਾਧਾ ਕਰਨ, ਘੱਟੋ ਘੱਟ ਪੰਜ ਪੰਜ ਬੱਚੇ ਪੈਦਾ ਕਰਨ, ਤਾਂ ਜੋ ਸਨਾਤਨ ਮਤ ਆਪਣੇ ਉੱਤੇ ਹਦੂਦ ਤੇ ਖੜੀ ਰਹਿ ਸਕੇ।
ਤੇ ਫਿਰ ਇੰਨੀ ਪੋਪੂਲੇਸ਼ਨ ਵਧੂਗੀ, ਉਹਨੂੰ ਖਵਾਉਣਾ ਕਿੱਥੋਂ ਹੈ?
ਜਿਹੜਾ ਉਹਨਾਂ ਦਾ ਅੱਲਾ ਉਹਨਾਂ ਨੂੰ ਦੇ ਦੇਗਾ, ਸਾਡਾ ਭੋਲੇਨਾਥ ਵੀ ਸਾਡੇ ਬੱਚਿਆਂ ਨੂੰ ਰੋਟੀ ਦੇ ਦੇਗਾ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਾਡੇ ਨਾਲ Gaggi Pandit ਜੀ ਸੀ, ਥੋੜੇ ਗਰਮ ਸੁਭਾਅ ਵੀ ਇਹਨਾਂ ਦਾ ਹੋ ਗਿਆ। ਖੈਰ, ਕੋਈ ਗੱਲ ਨਹੀਂ, ਇਹਨਾਂ ਨੇ ਆਪਣੇ ਵਿਚਾਰ ਰੱਖੇ ਆਪਣੇ ਧਰਮ ਨੂੰ ਲੈ ਕੇ। ਸਾਡੀ ਇਹ ਪੇਸ਼ਕਸ਼ ਕਿਸੇ ਇੱਕ ਧਰਮ ਨੂੰ ਟਾਰਗੇਟ ਕਰਨਾ ਜਾਂ ਕਿਸੇ ਇੱਕ ਧਰਮ ਦੀ ਗੱਲ ਉੱਪਰ ਰੱਖਣਾ ਨਹੀਂ ਹੈ। ਸਾਡੀ ਕੋਸ਼ਿਸ਼ ਸਿਰਫ ਇਹ ਹੈ ਕਿ ਜਿਹੜੇ ਧਰਮ ਦੇ ਐਡਵੋਕੇਟਸ ਨੇ, ਇਹ ਬਾਕੀ ਧਰਮਾਂ ਦੇ ਨਾਲ ਨਾਲ ਆਪਣੇ ਧਰਮ ਬਾਰੇ ਕੀ ਸੋਚਦੇ ਨੇ। ਉਮੀਦ ਕਰਦੇ ਹਾਂ ਅੱਜ ਦੀ ਸਾਡੀ ਇਹ ਪੇਸ਼ਕਸ਼ ਤੁਹਾਨੂੰ ਚੰਗੀ ਲੱਗੀ ਹੋਵੇਗੀ। ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ ਤੇ ਵੇਖਦੇ ਰਹੋ Chai with Chawla. ਧੰਨਵਾਦ।